ਤਾਂ ਤੁਸੀਂ ਮੱਕੀ ਦੀ ਰੋਟੀ ਬਹੁਤ ਵਾਰ ਖਾਧੀ ਹੋਏਗੀ, ਪਰ ਅੱਜ ਅਸੀਂ ਘਰ ਦੇ ਵਿੱਚ ਬਣਾਵਾਂਗੇ ਆਲੂ ਵਾਲੀ ਮੱਕੀ ਦੀ ਰੋਟੀ। ਇਸ ਦੇ ਲਈ ਆਪਾਂ ਸਭ ਤੋਂ ਪਹਿਲਾਂ ਮੱਕੀ ਦਾ ਆਟਾ ਲੈ ਲਵਾਂਗੇ। ਇਹ ਮੈਂ ਸਵਾ ਕੌਲੀ ਦੇ ਕਰੀਬ ਮੱਕੀ ਦਾ ਆਟਾ ਜਿਹੜਾ ਹੈ ਉਹ ਲੈ ਰਹੀ ਹਾਂ ਤੇ ਇਹ ਦੋ ਜਾਣਿਆਂ ਦੇ ਲਈ ਸਫੀਸ਼ੀਐਂਟ ਹੈਗਾ ਵਾ। ਇਸ ਦੇ ਵਿੱਚ ਇੱਕ ਚਮਚ ਅਦਰਕ, ਲਸਣ ਤੇ ਹਰੀ ਮਿਰਚ ਦਾ ਪੇਸਟ ਪਾ ਦਿੱਤਾ, ਥੋੜਾ ਜਿਹਾ ਨਮਕ ਪਾਇਆ ਹੈ ਤੇ ਲਾਲ ਮਿਰਚ ਪਾਊਡਰ ਤੇ ਹਲਦੀ ਪਾਊਡਰ ਆਪਾਂ ਇਸ ਦੇ ਵਿੱਚ ਪਾ ਦਿੱਤਾ ਵਾ ਤੇ ਨਾਲ ਮੈਂ ਇਸ ਦੇ ਵਿੱਚ ਜੀਰਾ ਪਾਊਡਰ ਪਾਇਆ ਵਾ। ਹੁਣ ਆਪਾਂ ਇਸ ਦੇ ਵਿੱਚ ਦੋ ਆਲੂ ਜਿਹੜੇ ਆ ਮੈਂ ਮੈਸ਼ ਕਰ ਲਏ ਆ, ਕੂੰਡੇ ਦੇ ਵਿੱਚ ਹੀ ਇਹਨਾਂ ਨੂੰ ਮੈਸ਼ ਕਰ ਲਿਆ ਸੀ, ਜਿਸ ਦੇ ਵਿੱਚ ਅਦਰਕ ਲਸਣ ਦਾ ਪੇਸਟ ਬਣਾਇਆ ਸੀ ਉਸ ਦੇ ਵਿੱਚ ਹੀ ਇਹਨਾਂ ਨੂੰ ਮੈਂ ਕੁੱਟ ਲਿਆ ਤੇ ਇਹ ਵੀ ਆਪਾਂ ਐਡ ਕਰਤੇ ਆ। ਨਾਲ ਹੀ ਆਪਾਂ ਇਹਨੂੰ ਹੋਰ ਡਿਲੀਸ਼ੀਅਸ ਬਣਾਉਣ ਲਈ ਧਨੀਆ ਐਡ ਕੀਤਾ ਫਰੈਸ਼ ਤੇ ਅੱਧਾ ਕੁ ਪਿਆਜ਼ ਮੈਂ ਇੱਥੇ ਇਸ ਦੇ ਵਿੱਚ ਕੱਟ ਕੇ ਐਡ ਕਰ ਰਹੀ ਹਾਂ। ਤੁਸੀਂ ਚਾਹੋ ਤਾਂ ਜ਼ਿਆਦਾ ਵੀ ਪਿਆਜ਼ ਕਰ ਸਕਦੇ ਹੋ ਐਡ। ਹੁਣ ਆਪਾਂ ਇਹਨਾਂ ਸਾਰੀਆਂ ਚੀਜ਼ਾਂ ਨੂੰ ਪਹਿਲਾਂ ਮਿਕਸ ਕਰ ਲੈਣਾ। ਪਹਿਲਾਂ ਤੁਸੀਂ ਇਹਨਾਂ ਨੂੰ ਮਿਕਸ ਕਰ ਲੈਣਾ ਇਦਾਂ ਹੀ ਬਿਨਾਂ ਪਾਣੀ ਐਡ ਕੀਤੇ। ਫਿਰ ਉਸ ਦੇ ਬਾਅਦ ਆਪਾਂ ਇੱਥੇ ਗਰਮ ਪਾਣੀ ਦੇ ਨਾਲ ਇਸ ਆਟੇ ਨੂੰ ਗੁੰਨਾਂਗੇ। ਗਰਮ ਪਾਣੀ ਦੇ ਨਾਲ ਆਟਾ ਬੜੀ ਜਲਦੀ ਗੁੰਨਿਆ ਜਾਂਦਾ ਹੈ ਤੇ ਬਹੁਤ ਹੀ ਵਧੀਆ ਸੌਫਟ ਵੀ ਹੋ ਜਾਂਦਾ ਵਾ। ਹੁਣ ਆਪਾਂ ਇਸ ਨੂੰ ਚੰਗੀ ਤਰ੍ਹਾਂ ਗੁੰਨ ਲੈਣਾ ਹੈ। ਆਟਾ ਜਿਹੜਾ ਹੈ ਤੁਹਾਡਾ ਪੂਰੀ ਤਰ੍ਹਾਂ ਪਰਫੈਕਟ ਗੁੰਨਿਆ ਗਿਆ। ਇਸ ਦੇ ਲਈ ਤੁਸੀਂ ਆਟਾ ਗੁੰਨਣ ਦੇ ਬਾਅਦ ਇਸ ਤਰ੍ਹਾਂ ਇੱਕ ਪੇੜਾ ਕਰਕੇ ਦੇਖਣਾ ਵਾ ਤੇ ਜੇ ਇਹਨੂੰ ਪ੍ਰੈਸ ਕਰਕੇ ਦੇਖਣਾ ਵਾ ਕਿ ਇਹਦੇ ਵਿੱਚ ਕੋਈ ਕਰੈਕ ਨਹੀਂ ਆਉਣੇ ਚਾਹੀਦੇ। ਇਸ ਤਰ੍ਹਾਂ ਜੇਕਰ ਅਸੀਂ ਇਸ ਦੀ ਰੋਟੀ ਬਣਾਈਏ ਤਾਂ ਇਹ ਬਿਲਕੁਲ ਟੁੱਟੇ ਨਾ। ਤੁਸੀਂ ਦੇਖ ਸਕਦੇ ਹੋ ਸਾਡਾ ਆਟਾ ਬਿਲਕੁਲ ਸੈੱਟ ਹੋ ਗਿਆ ਤੇ ਹੁਣ ਆਪਾਂ ਇਸ ਆਟੇ ਦੀ ਰੋਟੀ ਜਿਹੜੀ ਆ ਉਹ ਬਣਾ ਲਵਾਂਗੇ, ਕਿਉਂਕਿ ਇਸ ਦੀ ਰੋਟੀ ਨਾਲ ਦੀ ਨਾਲ ਹੀ ਤੁਸੀਂ ਬਣਾ ਸਕਦੇ ਹੋ। ਇਸ ਦੇ ਲਈ ਮੈਂ ਪੋਲੀਥੀਨ ਯੂਜ਼ ਕਰ ਰਹੀ ਹਾਂ। ਇਸ ਤਰ੍ਹਾਂ ਕੋਈ ਵੀ ਘਰ ਦੇ ਵਿੱਚ ਪੋਲੀਥੀਨ ਹੋਏਗਾ, ਉਹਨੂੰ ਤੁਸੀਂ ਵੇਲ ਚਕਲੇ ਦੇ ਉੱਪਰ ਰੱਖ ਲੈਣਾ ਤੇ ਉੱਪਰ ਦੀ ਇੱਕ ਹੋਰ ਪੋਲੀਥੀਨ ਰੱਖ ਕੇ ਤੇ ਇਸ ਤਰ੍ਹਾਂ ਚਕਲੇ ਦੇ ਨਾਲ ਇਹਨੂੰ ਵੇਲ ਲੈਣਾ। ਪੋਲੀਥੀਨ ਨੂੰ ਆਪਾਂ ਘੁਮਾਉਂਦੇ ਜਾਣਾ ਹੈ ਤੇ ਰੋਟੀ ਨੂੰ ਤੁਸੀਂ ਵੇਲ ਵੇਲਦੇ ਜਾਣਾ ਹੈ ਤੇ ਇਕਸਾਰ ਕਰ ਲੈਣੀ ਆ। ਕਈ ਜਗ੍ਹਾ ਤੋਂ ਮੋਟੀ ਰਹਿ ਜਾਂਦੀ ਹੈ ਇਹ ਕਈ ਵਾਰੀ, ਤਾਂ ਇਸ ਤਰ੍ਹਾਂ ਤੁਸੀਂ ਇਹਨੂੰ ਘੁਮਾਉਂਦੇ ਹੋਏ ਬਿਲਕੁਲ ਇਕਸਾਰ ਰੋਟੀ ਜਿਹੜੀ ਬਣਾ ਲੈਣੀ। ਜਿੰਨੀ ਪਤਲੀ ਚਾਹੋ ਤੁਸੀਂ ਇਸ ਦੀ ਪਤਲੀ ਰੋਟੀ ਬਣਾ ਸਕਦੇ ਹੋ ਤੇ ਬਹੁਤ ਆਸਾਨੀ ਨਾਲ ਬਿਗਨਰ ਵੀ ਜਿਹੜੇ ਆ ਇਸ ਤਰ੍ਹਾਂ ਰੋਟੀ ਬਣਾ ਲੈਣਗੇ। ਤੁਸੀਂ ਦੇਖ ਸਕਦੇ ਹੋ ਰੋਟੀ ਸਾਡੀ ਬਹੁਤ ਹੀ ਪਰਫੈਕਟਲੀ ਬਣ ਗਈ ਆ ਤੇ ਹੁਣ ਆਪਾਂ ਇਸ ਨੂੰ ਤਵੇ ਦੇ ਉੱਪਰ ਸੇਕ ਲਵਾਂਗੇ ਤੇ ਬਿਲਕੁਲ ਵੀ ਟੁੱਟੀ ਨਹੀਂ ਹੈ। ਤੇ ਇਸ ਰੋਟੀ ਨੂੰ ਬਣਾਉਣ ਨੂੰ ਥੋੜਾ ਜਿਹਾ ਟਾਈਮ ਜ਼ਿਆਦਾ ਲੱਗ ਜਾਂਦਾ ਹੈ। ਕਣਕ ਦੀ ਰੋਟੀ ਜਲਦੀ ਬਣ ਜਾਂਦੀ ਹੈ, ਮੱਕੀ ਦੀ ਰੋਟੀ ਨੂੰ ਥੋੜਾ ਟਾਈਮ ਲੱਗ ਜਾਂਦਾ ਵਾ। ਇਸ ਗੱਲ ਦਾ ਵੀ ਧਿਆਨ ਰੱਖਣਾ ਹੈ ਕਿ ਰੋਟੀ ਜਿਹੜੀ ਆ ਉਹ ਬਹੁਤ ਜ਼ਿਆਦਾ ਪਤਲੀ ਨਾ ਬਣਾਇਓ। ਤੇ ਇਹ ਕੁਝ ਲੋਕ ਇਸ ਨੂੰ ਗੈਸ ਦੇ ਉੱਪਰ ਵੀ ਸੇਕ ਲੈਂਦੇ ਆ, ਪਰ ਗੈਸ ਦੇ ਉੱਪਰ ਜਦੋਂ ਅਸੀਂ ਰੋਟੀ ਨੂੰ ਸੇਕਦੇ ਆ ਤਾਂ ਉਹ ਸਾਡੀ ਬੋਡੀ ਨੂੰ ਜਾ ਕੇ ਨੁਕਸਾਨ ਕਰਦੀ ਆ। ਤੇ ਤੁਸੀਂ ਜਿੰਨਾ ਚਾਹੋ ਇਸ ਨੂੰ ਕਰਾਰਾ ਸੇਕ ਸਕਦੇ ਹੋ। ਤੇ ਇਹਨੂੰ ਜੀ ਮੈਂ ਘਰ ਦੀ ਬਣੀ ਹੋਈ ਤਾਜ਼ੀ ਮੱਖਣ ਦੇ ਨਾਲ ਸਰਵ ਕਰਦੀ ਹਾਂ। ਕਈ ਵਾਰੀ ਕੀ ਹੋਇਆ ਹੈ ਕਿ ਕੋਈ ਸਬਜ਼ੀ ਨਹੀਂ ਵੀ ਹੁੰਦੀ ਤਾਂ ਤੁਸੀਂ ਇਸ ਤਰ੍ਹਾਂ ਮੱਕੀ ਦੀ ਆਲੂ ਵਾਲੀ ਰੋਟੀ ਬਣਾ ਕੇ ਇਸ ਨੂੰ ਇਦਾਂ ਹੀ ਚਟਨੀ ਦੇ ਨਾਲ, ਚਾਹ ਦੇ ਨਾਲ ਇੰਜੋਏ ਕਰ ਸਕਦੇ ਹੋ। ਇਹ ਬਹੁਤ ਟੇਸਟੀ ਲੱਗਦੀ ਹੈ। ਤੁਹਾਨੂੰ ਇਹਦੇ ਲਈ ਕੋਈ ਖਾਸ ਚੀਜ਼ ਦੀ ਜ਼ਰੂਰਤ ਨਹੀਂ ਹੁੰਦੀਗੀ। ਅਚਾਰ ਦੇ ਨਾਲ, ਮੱਖਣ ਦੇ ਨਾਲ, ਮਲਾਈ ਦੇ ਨਾਲ ਬਹੁਤ ਹੀ ਸੌਖੇ ਤਰੀਕੇ ਨਾਲ ਬਣਾ ਕੇ ਤੁਸੀਂ ਇਸ ਨੂੰ ਇੰਜੋਏ ਕਰ ਸਕਦੇ ਹੋ। ਬਣਾਉਣਾ ਵੀ ਬਹੁਤ ਆਸਾਨ ਹੈ। ਆਟਾ ਗੁੰਨੋ ਤੇ ਫਟਾਫਟ ਇਹ ਰੋਟੀ ਜਿਹੜੀ ਆ ਉਹ ਬਣ ਜਾਂਦੀ ਆ ਤੇ ਬਣਦੀ ਵੀ ਬਹੁਤ ਹੀ ਡਿਲੀਸ਼ੀਅਸ ਹੈ। ਇੱਕ ਵਾਰ ਤੁਸੀਂ ਇਸ ਤਰ੍ਹਾਂ ਮੱਕੀ ਦੀ ਆਲੂ ਵਾਲੀ ਰੋਟੀ ਘਰ ਦੇ ਵਿੱਚ ਬਣਾ ਕੇ ਦੇਖੋ, ਤੁਹਾਨੂੰ ਬਹੁਤ ਇੰਜੋਏਬਲ ਲੱਗੂਗੀ ਤੇ ਤੁਸੀਂ ਇਸ ਨੂੰ ਬਾਰ-ਬਾਰ ਬਣਾਉਣਾ ਪਸੰਦ ਕਰੋਗੇ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਨਾ ਬਿਲਕੁਲ ਨਾ ਭੁੱਲਣਾ ਤੇ ਤੁਸੀਂ ਵੀ ਇਸ ਤਰ੍ਹਾਂ ਆਲੂ ਵਾਲੀ ਮੱਕੀ ਦੀ ਰੋਟੀ ਬਣਾ ਕੇ ਮੈਨੂੰ ਦੱਸਣਾ ਕਿ ਤੁਹਾਨੂੰ ਇਹ ਕਿਵੇਂ ਦੀ ਲੱਗੀ। ਬਹੁਤ ਬਹੁਤ ਧੰਨਵਾਦ।